ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਟਿੰਡਰ ਚੈਟ ਸਾਹਮਣੇ ਆਉਂਦੀ ਹੈ। ਆਖਰ ਉਸ ਟਿੰਡਰ ਚੈਟ ਵਿੱਚ ਹੈ ਕੀ, ਹਰੀਨੋ ਦੇ ਕਤਲਕਾਂਡ ਨਾਲ ਉਸਦਾ ਕੀ ਸੰਬੰਧ ਹੈ, ਇਸ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਜਰਨਲਿਸਟ ਤੇ ਬੇਬਾਕ ਬੁਲਾਰੇ ਭਗਤ ਸਿੰਘ ਦੁਆਬੀ ਜੀ ਨੇ। ਦੁਆਬੀ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਦੁਆਬੀ ਜੀ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਟਿੰਡਰ ਚੈਟ ਹੈ ਕੀ, ਇਹਦੇ ਵਿੱਚ ਕੀ ਹੈ?
ਪੁੱਛੋ ਹੀ ਨਾ ਜੀ। ਜਿਹੜੇ ਸਾਹਿਤ ਵਿਕਦੇ ਨਾ ਬੱਸ ਸਟੈਂਡਾਂ ਤੇ 20-20 ਰੁਪਏ ਦੇ ਅਸ਼ਲੀਲ ਸਾਹਿਤ, ਮੈਂ ਕਹਿੰਦਾ ਉਹਨਾਂ ਦੀ ਜੇ ਕਿਤੇ ਅਵਾਰਡ ਫੰਕਸ਼ਨ ਰੱਖਿਆ ਜਾਵੇ ਨਾ, ਤਾਂ ਇਸ ਚੈਟ ਨੂੰ ਟੌਪ ਦਾ ਅਵਾਰਡ ਮਿਲ ਜਾਵੇ, ਅੰਮ੍ਰਿਤਪਾਲ ਦੀ ਚੈਟ ਨੂੰ। ਇੱਥੇ ਇਹਨੇ ਮਾਂ ਦੇ ਰਿਸ਼ਤੇ ਨੂੰ ਕਲੰਕ ਲਾਤਾ, ਇਹਨੇ ਭਰਾ ਦੇ ਰਿਸ਼ਤੇ ਨੂੰ ਕਲੰਕ ਲਾਇਆ, ਇਹਨੇ ਪਿਓ ਦੇ ਰਿਸ਼ਤੇ ਨੂੰ ਕਲੰਕ ਲਾਇਆ, ਹਨਾ। ਇੰਨੇ ਗੰਦੀ, ਇੰਨੇ ਘਟੀਆ ਲੈਵਲ ਦੀ ਚੈਟ ਆ ਕਿ ਮੈਂ ਪੜ੍ਹ ਕੇ ਵੀ ਨਹੀਂ ਸੁਣਾ ਸਕਦਾ। ਆਪਣੀ ਕਜ਼ਨ ਦੇ ਬਾਰੇ ਇੱਥੇ ਇੱਕ ਗੱਲ ਕੀਤੀ ਗਈ ਹੈ, ਇਹਦੀ ਕਜ਼ਨ ਦੇ ਬਾਰੇ ਗੱਲ ਕੀਤੀ ਗਈ ਹੈ, ਕਜ਼ਨ ਦੇ ਕਿਹੜੇ ਅੰਗ ਤੇ ਮਾਰਨ ਦੀ ਆ, ਹਨਾ, ਆਪਣੇ ਭਰਾ ਦੀ, ਆਪਣੀ ਭਾਬੀ ਦੇ ਬਾਰੇ ਕੀ ਗੱਲ ਕੀਤੀ ਗਈ ਆ। ਔਰ ਇਹ ਅੰਮ੍ਰਿਤਪਾਲ ਦਾ ਵੈਰੀਫਾਈਡ ਅਕਾਊਂਟ ਹੈਗਾ। ਅੰਮ੍ਰਿਤਪਾਲ ਪੰਜਾਬ ਆਉਣ ਤੋਂ ਪਹਿਲਾਂ ਦੁਬਈ ਬੈਠ ਕੇ ਕਿਹੜਾ ਗੰਦ ਪਾਉਂਦਾ ਰਿਹਾ, ਲੜਕੀਆਂ ਦੇ ਨਾਲ ਕੀ ਕੁਝ ਬਕਵਾਸਬਾਜ਼ੀ ਕਰਦਾ ਰਿਹਾ, ਤੁਸੀਂ ਸੋਚ ਹੀ ਨਹੀਂ ਸਕਦੇ। ਮੈਂ ਇਹ ਸਾਰੇ ਸਕਰੀਨਸ਼ਾਟਸ ਤੁਹਾਨੂੰ ਮੁਹੱਈਆ ਕਰਾਵਾਂਗਾ। ਮੈਂ ਪੜ੍ਹ ਹੀ ਨਹੀਂ ਸਕਦੇ ਯਾਰ।
ਦੁਆਬੀ ਜੀ, ਇਹਦਾ ਕੀ ਪ੍ਰੂਫ ਹੈ ਕਿ ਇਹ ਟਿੰਡਰ ਚੈਟ ਸੱਚ ਹੈ?
ਆਹ ਦੇਖੋ, ਇੱਕ ਰਿਪਿਊਟਡ ਅਦਾਰਾ, ਇੱਕ ਨਹੀਂ ਕਈ ਰਿਪਿਊਟਡ ਅਦਾਰੇ ਇਹ ਖਬਰ ਲਾਉਂਦੇ ਨੇ, ਠੀਕ ਆ। ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ ਸਪੈਸ਼ਲ। ਜਦੋਂ ਪੰਜਾਬ ਪੁਲਿਸ ਦੇ ਕੋਲੇ ਸਕਰੀਨਸ਼ਾਟਸ ਪਹੁੰਚਦੇ ਨੇ, ਪੰਜਾਬ ਪੁਲਿਸ ਟਿੰਡਰ ਨੂੰ ਲਿਖਦੀ ਆ। ਲੋਕਾਂ ਨੂੰ ਟਿੰਡਰ ਬਾਰੇ ਪਤਾ ਨਹੀਂ ਹੋਣਾ, ਮੈਂ ਦੱਸ ਦੇਵਾਂ ਥੋੜ੍ਹਾ ਜਿਹਾ। ਟਿੰਡਰ ਕੀ ਆ? ਫੇਸਬੁੱਕ ਵਾਂਗੂ ਇੱਕ ਐਪ ਹੈਗੀ ਆ ਜਿੱਥੇ ਮੁੰਡੇ ਕੁੜੀਆਂ ਆਪਸ 'ਚ ਰਲ ਕੇ ਖੇਹ ਖਾਂਦੇ ਨੇ। ਖੇਹ ਖਾਣਾ ਮੈਂ ਹੁਣ ਨਹੀਂ ਲਫ਼ਜ਼ ਵਰਤ ਸਕਦਾ, ਉਹ ਲਫ਼ਜ਼ ਨਹੀਂ ਵਰਤ ਸਕਦਾ। ਖੇਹ ਖਾਂਦੇ ਨੇ ਚੈਟਾਂ ਦੇ ਵਿੱਚ, ਫਿਰ ਮਿਲਦੇ ਨੇ, ਫਿਰ ਹੋਟਲਾਂ 'ਚ ਤੇ ਹੋਰ ਇੱਧਰ ਉੱਧਰ ਖੇਹ ਖਾਂਦੇ ਨੇ। ਇੱਕ ਕੁੜੀਆਂ ਮੁੰਡਿਆਂ ਦੇ ਖੇਹ ਖਾਣ ਵਾਸਤੇ ਜਿਹੜੀ ਐਪ ਬਣੀ ਹੋਈ ਆ, ਉਹਦੇ ਵਿੱਚ ਅੰਮ੍ਰਿਤਪਾਲ ਦਾ ਖਾਤਾ ਹੁੰਦਾ। ਜਦੋਂ ਇਹ ਪੁਲਿਸ ਨੂੰ ਖਾਤਾ ਮਿਲਦਾ, ਪੁਲਿਸ ਟਿੰਡਰ ਨੂੰ ਲਿਖਦੀ ਆ USA ਬੈਠੇ ਨੂੰ। ਟਿੰਡਰ ਉਹ ਵੈਰੀਫਾਈ ਕਰਕੇ ਦੱਸਦੀ ਆ ਕਿਹੜੇ IP ਐਡਰੈਸਾਂ ਤੋਂ ਇਹ ਖਾਤਾ ਬਣਿਆ ਹੋਇਆ, ਕਿਹੜੇ ਮੋਬਾਈਲਾਂ ਤੋਂ, ਕਿਹੜੇ ਈਮੇਲ ਤੋਂ, ਕਿਹੜੀਆਂ ਡਿਵਾਈਸਾਂ 'ਚ ਚੱਲਦਾ ਰਿਹਾ। ਟੋਟਲ ਵੈਰੀਫਾਈ ਕਰਕੇ, ਸਾਰੇ ਐਵੀਡੈਂਸ ਇਕੱਠੇ ਕਰਕੇ ਅੱਜ ਪੰਜਾਬ ਪੁਲਿਸ ਨੇ ਇਹ ਚੈਟ ਜਿਹੜੀ ਹੈਗੀ ਆ ਹਰੀਨੋ ਕਤਲ ਦੇ ਵਿੱਚ ਅਟੈਚ ਕਰ ਦਿੱਤੀ ਆ। ਮੇਰੇ ਖਿਆਲ ਨਾਲ ਇਸ ਟਾਈਮ ਸੁਣਵਾਈ ਚੱਲ ਰਹੀ ਹੋਣੀ ਆ ਤੇ ਸੁਣਵਾਈ 'ਚ ਅਟੈਚ ਹੋ ਚੁੱਕੀ ਹੋਣੀ ਆ।
ਮੈਂ ਉਹੀ ਸਵਾਲ ਕਰਾਂ ਕਿ ਹਰੀਨੋ ਦੇ ਕਤਲਕਾਂਡ ਨਾਲ ਇਸ ਦਾ ਕੀ ਸੰਬੰਧ ਹੈ?
ਹਰੀਨੋ ਦੇ ਕਤਲਕਾਂਡ ਦੇ ਵਿੱਚ ਸੰਬੰਧ ਇਹ ਆ, ਤੁਸੀਂ ਹਰੀਨੋ ਦੇ ਪ੍ਰੋਫਾਈਲ ਤੇ ਜਦੋਂ ਜਾਓਗੇ, ਹਰੀਨੋ ਦੀ ਪ੍ਰੋਫਾਈਲ ਦੇ ਉੱਤੇ ਤੁਸੀਂ ਦੇਖੋਗੇ ਹਰੀਨੋ ਬਾਰ-ਬਾਰ ਕਹਿੰਦਾ ਰਿਹਾ ਕਿ ਸਾਡੇ ਕੋਲ, ਉਹਦੇ ਕੋਲ ਬਹੁਤ ਸਾਰੇ ਸਬੂਤ ਨੇ ਔਰ ਉਹ ਐਕਸਪੋਜ਼ ਕਰੇਗਾ। ਜਿਹੜੀ ਜੈਪਾਲ ਭੁੱਲਰ ਵਾਲੀ ਆਡੀਓ ਹੈਗੀ ਆ, ਤਲਵਾੜੇ ਨੂੰ ਕਤਲ ਕਰਨ ਵਾਲੀ ਆਡੀਓ ਹੈਗੀ ਆ, ਜੱਸੀ ਸੰਘਾ ਦੇ ਬਾਰੇ ਗੰਦੇ ਲਫ਼ਜ਼ ਵਰਤੇ ਗਏ। ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਅੰਮ੍ਰਿਤਪਾਲ ਦੀ ਇੱਕ ਬਹੁਤ ਹੀ ਗੰਦੇ ਲੈਵਲ ਦੀ ਆਡੀਓ ਵਾਇਰਲ ਹੋਈ, ਜਿਹਦੇ 'ਚ ਬਹੁਤ ਸਾਰੀਆਂ ਗੱਲਾਂ ਕਰਦਾ ਰਿਹਾ ਜੱਸੀ ਸੰਘਾ ਦੇ ਬਾਰੇ, ਹੋਰ ਲੜਕੀਆਂ ਦੇ ਬਾਰੇ, ਛੋਟੇ-ਛੋਟੇ ਵਿਆਹਾਂ ਦੀਆਂ ਗੱਲਾਂ ਕਰਦਾ ਰਿਹਾ। ਇੱਕ ਕਹਿੰਦਾ ਕਿ ਕੋਈ ਕੁੜੀ ਦੇ ਕੋਲ ਉਹਦਾ ਮਾਤਾ ਦਾ ਨੰਬਰ ਚਲਾ ਗਿਆ, ਉਹ ਸਿੱਧਾ ਆਪਣੀ ਇਹਦੀ ਮਾਂ ਦੇ ਕੋਲ ਚਲੀ ਗਈ, ਹਨਾ। ਉਸ ਆਡੀਓ ਤੋਂ ਬਾਅਦ ਹੁਣ ਇਹ ਵੈਰੀਫਾਈਡ ਚੈਟ, ਜਿਹੜੀਆਂ ਚੈਟ ਵੈਰੀਫਾਈ ਕਰਤੀਆਂ ਟਿੰਡਰ ਨੇ, ਹੁਣ ਇਹ ਨੇ ਮੇਰਾ ਸਵਾਲ ਇਹ ਆ ਕਿ ਐਡੇ ਲੈਵਲ ਦਾ ਘਟੀਆ ਬੰਦਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਨਕਲ ਕਰਕੇ ਕੌਮ ਨੂੰ ਬੇਵਕੂਫ ਬਣਾਉਂਦਾ ਰਿਹਾ ਤੇ ਕੌਮ ਬੇਵਕੂਫ ਬਣਦੀ ਰਹੀ। ਮੈਂ ਇਹਨੂੰ ਅੰਮ੍ਰਿਤਪਾਲ ਕਹਿੰਦਾ ਹੀ ਨਹੀਂ, ਅੱਜ ਤੋਂ ਮੈਂ ਇਹਨੂੰ ਅਸ਼ਲੀਲਪਾਲ ਕਵਾਂਗਾ। ਇਹ ਅਸ਼ਲੀਲਪਾਲ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ, ਉਸ ਕੌਮ ਦੇ ਉੱਤੇ ਕਬਜ਼ ਹੋਣ ਨੂੰ ਫਿਰਦਾ ਜਿਹੜਾ ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ, ਦੁਸ਼ਮਣ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀਆਂ ਧੀਆਂ ਭੈਣਾਂ ਕਹਿੰਦਾ ਰਿਹਾ, ਜਿਹੜਾ ਗਜਨੀ ਦੇ ਬਾਜ਼ਾਰਾਂ 'ਚ ਜਾ ਕੇ ਦੁਸ਼ਮਣ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਂਦਾ ਰਿਹਾ। ਇਹ ਜੇ ਘਟੀਆ ਲੈਵਲ ਦੇ, ਇਸ ਮਸਟੰਡੇ ਲੈਵਲ ਦੇ, ਇਸ ਛੋਕਰਾਗਰਦੀ ਲੈਵਲ ਦੇ ਬੰਦੇ ਜੇ ਕੌਮ ਦੇ ਸਿਰਮੌਰ ਬਣਨਗੇ ਤੇ ਆਉਣ ਵਾਲਾ ਇਤਿਹਾਸ ਥੁੱਕੇਗਾ ਸਾਡੇ ਤੇ।